ਵੀ ਆਹ ਕਿ ਕਾਹਦੇ ਵਾਸਤੇ ਨੇ ਹਨਾ?
ਵੀ ਯਾਰ ਆਹ ਕਾਹਦੇ, ਆਹ ਤਾਂ ਚੱਲ ਗੇਅਰ ਹੋ ਗਿਆ, ਆਹ ਕਾਹਦੇ ਵਾਸਤੇ?
ਕਈ ਵਾਰ ਜੀ ਰਸਤੇ 'ਚ ਜਾਂਦੇ ਜਾਂਦੇ ਕੁਝ ਅਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਕਦੇ ਲੰਘ ਹੀ ਨਹੀਂ ਸਕਦੇ, ਤੇ ਸਾਨੂੰ ਇੱਕ ਅਜਿਹੀ ਚੀਜ਼ ਮਿਲੀ ਹੈ ਜਿਹੜੀ ਬਹੁਤ ਜ਼ਿਆਦਾ ਬਾਕਮਾਲ ਹੈ। ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਵੀ ਅਸੀਂ ਢਾਬੇ ਤੇ ਖੜੇ ਹਾਂ ਜੀ। ਢਾਬਾ ਹੈਗਾ ਜੀ ਬਸੰਤ ਢਾਬਾ, ਪਰ ਇੱਥੇ ਸਾਨੂੰ ਜਿਹੜੀ ਚੀਜ਼ ਮਿਲੀ ਹੈ ਮੇਨ ਉਹ ਹੈਗਾ ਜੀ ਟਰੈਕਟਰ। ਆਪਣੇ ਨਾਲੋਂ ਤਾਂ ਯਾਰ ਆਹ ਢਾਬੇ ਵਾਲੇ ਚੰਗੇ ਨੇ ਜਿਨ੍ਹਾਂ ਨੇ ਆਪਣਾ ਵਿਰਸਾ ਸਾਂਭ ਕੇ ਰੱਖਿਆ, ਪਰ ਯਾਰ ਕੰਮ ਇਹ ਉਲਝ ਗਿਆ ਵੀ ਇਹ ਟਰੈਕਟਰ ਦਾ ਨਹੀਂ ਪਤਾ ਲੱਗ ਰਿਹਾ ਕਿਹੜਾ ਟਰੈਕਟਰ ਹੈ। ਬਾਈ ਪਤਾ ਲੱਗ ਗਿਆ ਕਿਹੜਾ ਟਰੈਕਟਰ ਇਹ?
ਨਹੀਂ ਜੀ, ਪਤਾ ਨਹੀਂ ਲੱਗਿਆ ਹੈਗਾ ਸਾਨੂੰ ਟਰੈਕਟਰ ਦਾ, ਪਰ ਸਾਨੂੰ ਐ ਲੱਗਦਾ ਵੀ ਬਿੰਨੋ ਢਿੱਲੋਂ ਇੱਕ ਫਿਲਮ ਦੇ ਵਿੱਚ ਬਾਈ ਟਰੈਕਟਰ ਚਲਾਉਂਦਾ ਹੁੰਦਾ, ਬਾਈ ਲਾਰਸ ਜਾਂ ਤਾਂ ਉਹ ਨਾ ਹੋਵੇ।
ਹਾਂ, ਬਾਈ ਲਾਰਸ ਲਿਖਿਆ ਤਾਂ ਹੈ ਨਹੀਂ ਕਿਤੇ।
ਲਿਖਿਆ ਹੈ ਨਹੀਂ, ਲਿਖਿਆ ਹੋਇਆ ਕੁਛ ਹੋਰ ਹੈ, ਪਰ ਆਹ ਚੀਜ਼ ਦਿਖਾਉਣੇ। ਇੱਕ ਤਾਂ ਤਾਂ ਤੁਸੀਂ ਸਟੀਅਰਿੰਗ ਚੈੱਕ ਕਰੋ, ਆਹ ਸਟੀਅਰਿੰਗ ਉੱਥੇ ਹੈ ਜਿੱਥੇ ਆਪਣੇ ਨਵੇਂ ਟਰੈਕਟਰਾਂ ਦੇ ਬ੍ਰੇਕ ਨੇ, ਤੇ ਇਹਦੇ ਬ੍ਰੇਕ ਹੈਗੇ ਨੇ ਆ ਇੱਥੇ ਪਿੱਛੇ, ਤੁਸੀਂ ਨਿਗਾਹ ਮਾਰੋ।
ਹਾਂ ਹਾਂ ਹੂੰ
ਕਲੱਚ ਇਹਦਾ ਜਮਾ ਇੱਥੇ ਆ ਗਿਆ, ਗੇਅਰ ਇਹਦਾ ਆਹ ਹੈ।
ਤੇ ਆਹ ਪਲੇਟਫਾਰਮ ਦੇਖ ਕਿੱਡਾ ਵੱਡਾ ਹੈ।
ਆਹ ਦੇਖੋ ਤੇ ਆਹ ਦੇਖੋ, ਆਹ ਪਤਾ ਨਹੀਂ ਕੀ ਸਿਸਟਮ ਆ ਆਹ, ਠੀਕ ਹੈ।
ਹਾਂ
ਤੇ ਇੱਕ ਚੀਜ਼ ਆਹ ਦੇਖੋ ਤੁਸੀਂ ਇੱਧਰ ਸਾਈਡ ਤੇ ਇਹਦੇ ਕੋਈ ਬੰਦਾ ਨਹੀਂ ਬੈਠ ਸਕਦਾ, ਆਹ ਇੱਧਰ ਵੀ ਨਹੀਂ ਬੈਠ ਸਕਦਾ।
ਹਾਂ
ਸੀਸਾ ਇੱਥੇ ਆ ਗਿਆ।
ਹਾਂ
ਤੇ ਬਾਕੀ ਤੁਸੀਂ ਆਹ ਸੀਟ ਦਿਖਾਓ ਕਿੱਡੀ ਹੈ।
ਸੀਟ ਇਹਦੀ ਬਾਈ ਬਹੁਤ ਵੱਡੀ ਹੈ। ਸੀਟ ਦਾ ਪਤਾ ਕੀ ਕਾਰਨ ਹੈ?
ਇਹ ਮੈਨੂੰ ਲੱਗਦਾ, ਮੈਨੂੰ ਐ ਲੱਗਦਾ ਵੀ ਆਹ ਸੀਟ ਤੇ ਘਰ ਵਾਲੀ ਤੇ ਘਰ ਵਾਲੀ ਬੈਠ ਸਕਦੇ ਨੇ ਇੱਧਰ ਆਰਾਮ ਨਾਲ ਜਾਂ ਤਾਂ।
ਨਹੀਂ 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 ਪਹਿਲਾਂ ਇਹ ਪੁਰਾਣੇ ਟਰੈਕਟਰ ਨੇ ਜੀ, ਠੀਕ ਹੈ।
ਠੀਕ ਹੈ,
ਪੁਰਾਣੇ ਬਜ਼ੁਰਗ ਜਿਹੜੇ ਬੰਦੇ ਸੀ ਉਹ ਵੱਡੇ ਵੱਡੇ ਬੰਦੇ ਸੀਗੇ, ਜਿਵੇਂ ਡੇਢ ਡੇਢ ਕੁਇੰਟਲ ਦਾ ਬੰਦਾ ਹੋਣਾ।
ਚੌੜੇ ਲੰਬੇ ਬੰਦੇ ਹੁੰਦੇ ਸੀ, ਠੀਕ ਹੈ, ਐ ਐ ਆਉਂਦੇ ਸੀ ਉਹ।
ਅੱਜ ਕੱਲ ਤਾਂ ਬੰਦੇ ਹੀ ਚਾਲੀ ਚਾਲੀ ਕਿਲੋ ਦੇ ਰਹਿ ਗਏ ਹਨਾ।
ਹਾਂ, ਅੱਜ ਕੱਲ ਤਾਂ ਐਂ ਆ ਜਾਂਦੇ ਨੇ, ਉਹ ਤਾਂ ਐ ਆਉਂਦੇ ਸੀ ਜਮਾਂ, ਪਰ ਬੈੱਡ ਲੱਗਿਆ ਹੋਇਆ ਜਮਾਂ।
ਹਾਂ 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 ਚੌੜੇ ਤੇ ਹਾਂ ਬਾ ਕਮਾਲ। ਤੇ ਇੱਕ ਚੀਜ਼ ਆਹ ਦੇਖੋ ਬਾਈ, ਆਹ ਇੰਡੀਕੇਟਰ ਨੇ ਇਹਦੇ ਮੈਨੂੰ ਲੱਗਦਾ ਹਨਾ, ਕਿਹੜੇ ਹਿਸਾਬ ਦੇ ਨੇ ਦੇਖ ਪੁਰਾਣੇ ਇੰਡੀਕੇਟਰ, ਵਾਹ ਜੀ ਵਾਹ ਹਨਾ।
ਹਾਂ, ਇਹ ਇੰਡੀਕੇਟਰ ਹੋਣੇ ਬਈ, ਪਰ ਟਰੈਕਟਰ ਦਾ ਨਾਂ ਨਹੀਂ ਸਹੀ ਪਤਾ ਲੱਗ ਰਿਹਾ, ਪਰ ਹੈਗਾ ਬਹੁਤ ਪੁਰਾਣਾ।
ਨਾ ਆਹ ਕੀ ਆਹ ਲਿਖਿਆ ਕੀ ਹੋਇਆ, ਕੀ ਲਿਖਿਆ ਹੋਇਆ ਸਮਝ ਆਉਂਦਾ ਕੁਛ?
ਆ ਤਾਂ ਬਈ ਜਾਂ ਤਾਂ ਈ ਲਿਖੀ ਹੋਈ ਲੱਗਦੀ ਹੈ ਮੈਨੂੰ,
ਜਾਂ ਜੀ ਬਣਦੀ ਹੈ ਜਾਂ ਕੀ ਬਣਦਾ, ਪਰ ਹਿਸਾਬ ਚੋਂ ਬਾਹਰ ਹੈ ਭਾਈ।
ਦੱਸਿਓ ਜੇ ਕਿਸੇ ਨੂੰ ਵੀ ਪਤਾ, ਪਰ ਜਗਾੜ ਦੇਖੋ ਤੁਸੀਂ ਕਿੱਦਾਂ ਦਾ।
ਹਾਂ ਟਰੈਕਟਰ ਕਿਹੜਾ ਪਹਿਲਾਂ ਤਾਂ ਬਾਈ ਇਹ ਦੱਸਿਓ, ਪਰ ਮੈਨੂੰ ਤਾਂ ਲੱਗਦਾ ਬਾਈ ਲਾਰਸ ਹੀ ਹੈ ਜਿਹੜੇ ਹਿਸਾਬ ਨਾਲ ਫਿਲਮਾਂ 'ਚ ਦੇਖਿਆ।
ਆਹ ਦਿਖਾ ਦਿਓ ਬਈ ਕਟਾਈ ਵਾਲਾ, ਆਹ ਤਾਂ ਐਂ ਲੱਗਦਾ ਜਿਵੇਂ ਕੰਪੈਨ ਦੀ ਕਟਾਈ ਵਾਲਾ ਸਿਸਟਮ ਲੱਗਿਆ ਹੋਵੇ।
ਹਾਂ ਮੂਰਲੇ ਪਾਸੋਂ ਜਗਾੜ ਇਹਦਾ ਸਾਰਾ ਬਾਹਰ ਹੈ। ਇੱਕ ਚੀਜ਼ ਆਹ ਦੇਖੋ, ਇਹਦੇ ਆਹ ਸਾਈਨ ਲੱਗਿਆ ਹੋਇਆ ਯਾਰ, ਜਿਹੜੀ ਚੀਜ਼ ਨੇ ਸਭ ਤੋਂ ਜ਼ਿਆਦਾ ਕਰੈਕਟ ਕਰਿਆ ਹਨਾ, ਇਹ ਵਿੱਚ ਹੀ ਸ਼ੋਅ ਦੇ ਫਿੱਟ ਹੈ।
ਇਹ ਵੀ ਪੁਰਾਣਾ ਹੀ ਹੈ, ਇਹ ਵੀ ਹਾਂ, ਇਹ ਵੀ ਨਾਲ ਦੀ ਹੋਈ।
ਦੇਖੋ ਪੁਰਾਣਾ ਫਿੱਟ ਹੈ, ਇਹ ਮਗਰੋਂ ਨਹੀਂ ਲਵਾਇਆ ਹੋਇਆ, ਇਹ ਸਾਈਨ ਲੱਗਿਆ ਹੋਇਆ ਇਹਦੇ। ਇਹਦੀਆਂ ਲਾਈਟਾਂ ਦੇਖੋ ਪੁਰਾਣੀਆਂ।
ਆਹ ਦੇਖ ਲਓ ਸਿਸਟਮ ਕਿੱਦਾਂ ਤੱਕ।
ਉਸ ਤੋਂ ਬਾਅਦ ਵੀਰੇ ਵਾਹ ਜੀ ਵਾਹ, ਆਹ ਤਾਂ ਸਾਰਾ ਮੈਨੂਅਲ ਬਾਹਰ ਹੀ ਹੈ ਸਾਰਾ ਸਿਸਟਮ।
ਤੇ ਆਹ ਦੇਖੋ ਬਈ ਇੱਕ ਆਹ ਚੱਕੇ ਦੇ ਵਿੱਚ ਇਹ ਕੀ ਹੈ, ਦੁਬਾਰੇ ਟਾਇਰ ਚੜਾਉਣਾ ਨੇ ਨਾਲ ਇਹ,
ਹੂੰ ਹਾਂ ਹਾਂ ਜੀ ਬਾਹਰ ਕੱਢੀ ਹੋਈ ਇਹਨਾਂ ਨੇ, ਠੀਕ ਹੈ।
ਠੀਕ ਹੈ। ਤੇ ਪਿਛਲਾ ਸਿਸਟਮ ਦਾ ਇਹਦਾ ਬਸ ਬਾ ਕਮਾਲ ਹੀ ਹੈ।
ਐਕਸਲ ਬਾਹਰ ਹੈ ਇਹਦਾ। ਤੇ ਉਸ ਤੋਂ ਬਾਅਦ ਪਿੱਛੋਂ ਆਹ ਦੇਖ ਲਓ ਜੀ, ਇਹਦੀ ਜਾਣਕਾਰੀ ਆਹ ਲਿਖੀ ਪਈ ਹੈ।
ਇੱਥੇ ਹਾਊਸ ਪਾਵਰ ਲਿਖਿਆ ਹੋਇਆ ਸਾਰਾ ਇਹਦਾ।
ਤੇ ਬਾਈ ਆਹ ਆਹ ਚਾਰਜ ਵਾਲਾ ਲੱਗਿਆ ਹੋਇਆ ਕੋਈ
ਚਾਰਜਰ ਵਾਲਾ ਨਹੀਂ ਹੈਗਾ, ਜਿਵੇਂ ਪਿੱਛੇ ਪਲੱਗ ਪਲੁੱਗ ਨਹੀਂ ਜੋੜਦੇ ਹੁੰਦੇ ਆਪਾਂ ਨਾਲ ਟਰਾਲੀ ਨਾਲ ਜਾਂ ਕਿਸੇ ਚੀਜ਼ ਨਾਲ, ਉਹੀ ਹੈ।
ਪਲੱਗ ਪਲੱਗ ਸਿਸਟਮ, ਹਾਂ ਪਲੱਗ ਸਿਸਟਮ ਹੋ ਸਕਦਾ। ਪਰ ਆਹ ਪੰਪ ਦੇਖ ਲਓ, ਇਹਦਾ ਪੰਪ ਸਾਰਾ ਬਾਹਰ ਹੈ ਲੈਫਟ ਵਾਲਾ, ਆਹ ਪੰਪ ਵੀ ਬਾਹਰ ਹੈ। ਟਾਇਰ ਦੇਖੋ ਇਹਦੇ। ਤੇ ਟਰੈਕਟਰ ਬਾਈ ਛਾਤਰੀ ਉੱਪਰਲੇ ਪਾਸੇ ਵੀ ਇਹਦੇ ਫੀਚਰ ਮੈਨੂੰ ਲੱਗਦਾ ਹੈਗੇ ਨੇ, ਉਹ ਦੇਖ।
ਆਹ ਲਾਈਟਾਂ ਨੇ ਬਈ ਉੱਤੇ, ਉਹ ਲਾਈਟ ਲੱਗੀ ਹੋਈ ਹੈ ਉੱਪਰਲੇ ਪਾਸੇ ਛਾਤਰੀ ਦੇ ਵਿੱਚ।
ਹਾਂ ਆਹ ਲਾਈਟਾਂ ਨੇ, ਆਹ ਗੋਲ ਸ਼ੀਸ਼ਾ ਲੱਗਿਆ ਪੁਰਾਣਾ, ਠੀਕ ਹੈ। ਤੇ ਆਹ ਟੂਲ ਲੱਗਿਆ ਹੋਇਆ ਜਿਹੜੇ ਚ ਸਮਾਨ ਧਰਦੇ ਹੁੰਦੇ ਸੀ, ਆਹ ਦੇਖੋ ਟੁੱਟ ਰਿਹਾ, ਵੈਸੇ ਇਹ ਵਰਕਿੰਗ 'ਚ ਨਹੀਂ ਹੈਗਾ। ਤੇ ਕਮਾਲ ਦੀ ਚੀਜ਼ ਆ, ਢਾਬੇ ਵਾਲਿਆਂ ਨੇ ਸਾਂਭ ਕੇ ਰੱਖੀ ਹੈ।
ਤੇ ਆਹ ਚੀਜ਼ ਬਾਰੇ ਵੀ ਬਾਈ ਦੱਸਿਓ ਜੇ ਕਿਸੇ ਨੂੰ ਪਤਾ ਹੈ ਵੀ ਯਾਰ ਆਹ ਕਾਹਦੇ, ਆਹ ਤਾਂ ਚੱਲ ਗੇਅਰ ਹੋ ਗਿਆ, ਆਹ ਕਾਹਦੇ ਵਾਸਤੇ ਨੇ ਤਿੰਨ ਚੀਜ਼ਾਂ?
ਵੀ ਆਹ ਕਾਹਦੇ ਵਾਸਤੇ ਨੇ ਹਨਾ? ਹਾਂ ਇਹ ਰੇਸਾਂ ਰੂਸਾਂ ਹੋਣਗੀਆਂ ਬਾਈ ਇਹਦੀਆਂ, ਕਿਤੇ ਫਿਲਮਾਂ ਫੋਟੋਆਂ 'ਚ ਵੇਖਿਆ।
ਫਿਲਮਾਂ 'ਚ ਜ਼ਰੂਰ ਦੇਖਿਆ, ਪਰ ਲਾਈਵ ਅੱਜ ਦੇਖਿਆ, ਫੇਰ ਵੀ ਇਹਦਾ ਪ੍ਰੋਪਰ ਨਾਂ ਨਹੀਂ ਪਤਾ ਲੱਗ ਸਕਿਆ ਵੀ ਹੈ ਕਿਹੜਾ, ਪਰ ਦੱਸ ਦਿਓ।
ਹਾਂ ਹਾਂ ਨਾ ਬਾਈ ਲਾਰਸੀ ਹੈ ਮੈਨੂੰ ਲੱਗਦਾ।